ਬੜਾ ਬੁਰਾ ਹਾਲ ਆ ਗਿਆ। ਇੰਜ ਹੋ ਗਿਆ ਜਿਵੇਂ ਸਰੀਰ ਟੁੱਟਦਾ ਪਿਆ, ਜਿਵੇਂ ਬੁਖਾਰ ਹੀ ਹੋ ਗਿਆ।
ਹਾਂਜੀ ਮੰਮੀ, ਮੈਨੂੰ ਤੇ ਖਾਂਸੀ ਆਪ ਲੱਗ ਗਈ ਨਾ, ਪਰ ਵਿਆਹ ਤੇ ਹਮੇਸ਼ਾ ਯਾਦ ਰਹਿਣਾ, ਇਹ ਵਾਲਾ ਵਿਆਹ ਤੇ ਹਮੇਸ਼ਾ ਹੀ ਯਾਦ ਰਹਿਣਾ, ਇੰਨਾ ਸੋਹਣਾ ਵਿਆਹ ਸੀਗਾ, ਹੈਨਾ?
ਹਾਂ।
ਮੈਂ ਅੱਜ ਕਹਿਣ ਡਈ ਸੀ ਮੰਮੀ, ਇੱਕ ਦੋ ਦਿਨ ਰਹਿ ਲੈਂਦੇ ਆਂ, ਰਹਿ ਲੈਂਦੇ ਆਂ, ਤੁਸੀਂ ਰਹਿਣ ਹੀ ਨਹੀਂ ਦਿੱਤਾ। ਸਾਰੇ
ਰਹਿਣਾ ਕੀ ਸੀਗਾ?
ਹਾਂ।
ਹਫ਼ਤਾ ਭਰ ਤੇ ਲਾ ਆਏ ਆ।
ਹਜੇ ਸਾਰੇ ਉੱਥੇ ਸੀ।
ਨਾ ਤੇ ਹਫ਼ਤਾ ਭਰ ਤੇ ਲਾ ਆਏ ਤੇ ਹੋਰ ਕਿੰਨਾ ਕੁ ਰਹਿਣਾ ਸੀ? ਤੂੰ ਫਿਰ ਰਹਿ ਜਾਂਦੀ ਕੱਲੀ।
ਲਓ।
ਭੂਆ ਦੇ ਕੋਲ।
ਏਦਾਂ ਥੋੜੀ ਹੁੰਦਾ ਹੈ।
ਭੂਆ ਦੇ ਸਾਰੇ ਬੱਚੇ ਉੱਥੇ ਹੈਗੇ ਸੀਗੇ, ਸਾਰੇ ਪਿੰਡ ਪੀੜ ਹੈਗਾ ਸੀ ਉੱਥੇ, ਕਿਹੜਾ ਡਰ ਸੀ? ਰਹਿ ਲੈਂਦੀ ਤੂੰ ਹੋਰ 10 ਦਿਨ।
ਹਾਂ, ਇੰਨਾ ਮਜ਼ਾ ਸੀ, ਕਦੇ ਵਿਆਹ ਭੁੱਲਣ ਵਾਲਾ ਨੀ ਗਾ, ਮੈਨੂੰ ਤਾਂ ਕਦੇ ਵੀ ਨਹੀਂ ਭੁੱਲਣਾ।
ਆਹੋ।
ਮਜ਼ਾ ਕੀਤਾ ਜਾਗੋ ਚ ਕਿੰਨਾ।
ਹਾਂ, ਵਿਆਹ ਬੜਾ ਵਧੀਆ ਸੀ, ਵਿਆਹ ਤੇ ਬਹੁਤ ਅੱਵਲ ਨੰਬਰ ਵਿਆਹ ਸੀ।
ਹਾਂ, ਕਦੇ ਇਹੋ ਜਿਹਾ
ਹਾਂ, ਉੱਥੇ ਮੁੰਡੇ ਵੀ ਸੋਹਣੇ ਸੋਹਣੇ, ਗੱਭਰੂ ਜਵਾਨ ਜਵਾਨ ਮੁੰਡੇ, ਪਤਾ ਨਹੀਂ ਕਿਹਦੇ ਕਿਹਦੇ ਸੀ ਤੇ ਮੈਨੂੰ ਤੇ ਪਤਾ ਹੀ ਨਹੀਂ।
ਮੈਨੂੰ ਤਾਂ ਆਪ ਨਹੀਂ ਪਰ ਪਤਾ ਮੰਮੀ, ਪਰ ਹੈ ਸੋਹਣੇ ਸੀਗੇ।
ਹੈ ਨਾ?
ਬਹੁਤ ਸੋਹਣੇ ਸੋਹਣੇ ਮੁੰਡੇ।
ਹਾਂ।
ਉਹ ਕੁੜੀਆਂ ਵੀ ਸੋਹਣੀਆਂ ਸੀਗੀਆਂ, ਉਹਨਾਂ ਦੀ ਮਾਸੀ ਦੀਆਂ ਕੁੜੀਆਂ ਜਿਹੜੀਆਂ ਆਈਆਂ ਸੀਗੀਆਂ।
ਆਹੋ। ਦਿਲ ਤੇ ਮੇਰਾ ਵੀ ਨਹੀਂ ਕਰਦਾ ਆਉਣ ਨੂੰ, ਪਰ ਹੁਣ ਕੀ ਕਰੀਏ, ਆਉਣਾ ਤੇ ਹੈਗਾ ਹੀ।
ਹਾਂਜੀ, ਹਾਂਜੀ।
ਹਾਂ।
ਮੇਰਾ ਤੇ ਦਿਲ ਹੀ ਨਹੀਂ ਸੀਗਾ, ਤੁਸੀਂ ਲੈ ਕੇ ਆਓ, ਅੱਜ ਹੀ ਜਾਣਾ ਸੀ।
ਹਾਂ।
ਤੁਹਾਡੇ ਡੈਡੀ ਘਰੇ ਸੀਗੇ, ਆਪਾਂ ਰਹਿ ਲੈਂਦੇ ਅਜੇ ਦੋ ਤਿੰਨ ਦਿਨ ਵਿਆਹ ਤੇ।
ਚੱਲ ਤੂੰ ਹੁਣ ਇਸ ਤਰ੍ਹਾਂ ਕਰੀਂ ਨਾ ਵੀ ਤੂੰ ਹੁਣ ਕੋਰਸ ਵੀ ਕਰ ਚੁੱਕੀ ਆਂ, ਪੜ੍ਹਾਈ ਲਿਖਾਈ ਵੀ ਕਰ ਲਈ ਆ, ਤੇ ਤੂੰ ਕੋਈ ਗੱਲ ਨਹੀਂ, ਅਜੇ ਤੂੰ ਫ੍ਰੀ ਏ, ਅਜੇ ਤੇਰਾ
ਸਾਰੀਆਂ ਕਹਿੰਦੀਆਂ ਸੀਗੀਆਂ, ਹੁਣ ਤੇਰੇ ਵਿਆਹ ਤੇ ਆਵਾਂਗੇ, ਤੇਰੇ ਵਿਆਹ ਤੇ।
ਅਜੇ ਤੂੰ ਫ੍ਰੀ ਏ, ਨਾ ਅਜੇ ਤੇਰੇ ਕੋਈ ਵਿਆਹ ਦੀ ਗੱਲ ਆ, ਤੇ ਨਾ ਕੋਈ ਅਜੇ ਮੁੰਡਾ ਵੇਖਿਆ, ਤੇ ਨਾ ਕੋਈ ਕੁਛ, ਤੇ ਤੂੰ ਆਪਣਾ ਫ੍ਰੀ ਏ ਤੇ ਤੂੰ ਲਾ ਆਈਂ ਮਹੀਨਾ।
ਠੀਕ ਹੈ ਮੰਮੀ।
ਹੈ ਨਾ? ਤੂੰ ਲਾ ਆਵੀਂ ਮਹੀਨਾ।
ਜਾਵਾਂਗੀ।
ਚੰਗਾ ਫਿਰ ਮੈਂ ਚਾਹ ਬਣਾ ਕੇ ਲਿਆਵਾਂ ਕਿ ਤੂੰ ਲਿਆਏਂਗੀ?
ਮੰਮੀ, ਤੁਸੀਂ ਬਣਾ ਲਿਆਓ।
ਤੇ ਤੂੰ ਹੀ ਲੈ ਆ, ਮੈਂ ਤੇ ਥੱਕੀ ਪਈ।
ਮੰਮੀ, ਜਾਓ, ਤੁਸੀਂ ਬਣਾ ਲਿਆਓ ਨਾ।
ਆਇਆ ਤੇਰੇ ਮੂੰਹ ਚੋਂ ਨਾ ਬੂਥੇ ਚੋਂ ਕਦੀ ਨਿਕਲਿਆ ਕਿ ਮੈਂ ਕਰ ਲਵਾਂ।
ਥੱਕ ਗਈ ਆਂ, ਥੱਕ ਗਈ ਆਂ ਆਪ ਵਿਆਹ।
ਥੱਕੀ ਆਂ।
ਥੱਕ ਗਈ ਆਂ।
ਮੈਂ ਨਹੀਂ ਥੱਕੀ।
ਮੰਮੀ, ਤੁਸੀਂ ਬਣਾ ਲਿਆਓ, ਜਾਓ।
ਮੈਂ ਲਿਆਵਾਂ ਬਣਾ ਕੇ?
ਮੈਂ ਲੰਮੇ ਪੈਣ ਲੱਗੀ ਮੰਮੀ, ਤੁਸੀਂ ਜਾਓ, ਤੁਸੀਂ ਬਣਾ ਲਓ ਹੁਣ ਅੱਜ ਚਾਹ।
ਚੱਲ ਠੀਕ ਹੈ, ਮੈਂ ਹੀ ਲੈ ਆਉਣੀ ਆਂ।
ਜਾਓ।
ਲਿਆਈ ਮੈਂ।
ਜਾਓ, ਜਾਓ, ਤੁਸੀਂ ਬਣਾ ਕੇ ਲਿਆਓ। ਸੋਹਣਾ ਨਾ, ਕਿੰਨਾ ਸੋਹਣਾ ਮੁੰਡਾ ਸੀ, ਪੰਜਾਬ ਪੰਜਾਬ ਮੁੰਡਾ ਸੀ, ਇੰਨਾ ਸੋਹਣਾ ਲੱਗਦਾ ਪਿਆ ਸੀ, ਉਹਨੇ ਪੱਗ ਬੰਨ੍ਹੀ ਸੀ, ਬਹੁਤ ਸੋਹਣਾ ਲੱਗਦਾ ਪਿਆ ਸੀ। ਆਪਣਾ ਨੰਬਰ।
ਲੈ ਨੀ ਫੜ, ਪੀ ਲੈ।
ਹਾਂਜੀ, ਹਾਂਜੀ ਮੰਮੀ। ਮੰਮੀ, ਉੱਥੇ ਖਾ ਖਾ ਕੇ ਨਾ ਮਠਿਆਈਆਂ ਤੇ ਦਿਲ ਹੀ ਅੱਕ ਗਿਆ ਹਨਾ। ਇੰਨੀ ਉੱਥੇ ਮਠਿਆਈ ਸੀ, ਇੰਨੀ ਉੱਥੇ ਮਠਿਆਈ ਸੀ, ਖਾ ਖਾ ਕੇ ਮਨ ਹੀ ਭਰਿਆ ਪਿਆ ਹੈ।
ਤੇ ਗੱਲਾਂ ਜਿਹੀਆਂ ਕੀ ਕਰਨ ਡਈ?
ਮੰਮੀ, ਕੋਈ ਗੱਲ ਨਹੀਂ, ਮੈਂ ਤਾਂ ਕਰਦੀ ਪਈ, ਮੈਂ ਤਾਂ ਵਿਆਹ ਦੀ ਕਰਦੀ ਸੀ ਵੀ ਵਿਆਹ ਬੜਾ ਸੋਹਣਾ।
ਹਾਂ, ਵਿਆਹ ਤੇ ਸੋਹਣਾ।
ਕਿੰਨੀਆਂ ਸੋਹਣੀਆਂ ਲੱਗਣ ਡੀਆਂ ਸੀ ਸਾਰੀਆਂ ਕੁੜੀਆਂ, ਹਨਾ?
ਸਾਰਾ ਕੁਝ ਹੀ ਸੋਹਣਾ ਸੀ।
ਬਹੁਤ ਹੀ ਸੋਹਣਾ ਵਿਆਹ ਸੀ।
ਵਹੁਟੀ ਬੜੀ ਵਧੀਆ ਆਈ ਹੈ, ਸੋਹਣੀ ਆਈ ਹੈ।
ਹਾਂ।
ਜਾ ਭਾਂਡੇ ਤੇ ਰੱਖ ਆ, ਇੰਨਾ ਤੇ ਕਰ ਸਕਦੀ ਏ।
ਮੈਂ ਨੀ ਰੱਖਦੀ, ਤੁਸੀਂ ਮੈਨੂੰ ਨੀ ਪਤਾ, ਮੈਂ ਨੀ ਪਤਾ।
ਤੂੰ ਤਾਂ ਬੰਦਲੀ ਪਈ ਆ ਉਦਣ ਦੀ। ਜਾ ਭਾਂਡੇ ਰੱਖ ਆ ਜਾ।
ਮੰਮੀ, ਤੁਸੀਂ ਰੱਖ ਦੋ ਪਏ ਜੋ, ਮੈਂ ਥੋੜੀ ਦੇਰ ਲੰਮੇ ਪਵਾਂ। ਵਿਆਹ ਵਿੱਚ ਜਾ ਕੇ ਵੀ ਥੋੜਾ ਜਿਹਾ ਉਹ
ਮੈਂ ਹੀ ਰੱਖਾਂ ਜਾਵਾਂ।
ਹੋ ਗਿਆ। ਮੰਮੀ ਚਲੀ ਗਈ ਆ, ਹੈਨਾ? ਪੰਜਾਬ ਆਪਣਾ ਨੰਬਰ ਦੇ ਕੇ ਗਿਆ ਸੀ, ਹੈਨਾ? ਪੰਜਾਬ ਨੇ ਆਪਣਾ ਨੰਬਰ ਦਿੱਤਾ ਸੀ, ਮੈਂ ਪੰਜਾਬ ਨੂੰ ਫੋਨ ਕਰਦੀ ਆਂ। ਐਵੇਂ ਮੰਮੀ ਕਹਿੰਦੀ ਸਾਰੇ ਮੁੰਡੇ ਸੋਹਣੇ ਸੀ, ਸਾਰੇ ਮੁੰਡੇ ਸੋਹਣੇ ਸੀ। ਮੈਨੂੰ ਤਾਂ ਕੋਈ ਮੁੰਡਾ ਨੀ ਸੋਹਣਾ ਲੱਗਾ, ਬਸ ਪੰਜਾਬ ਹੀ ਸੋਹਣਾ ਸੀ। ਔਰ ਸਾਰੇ ਵਿੱਚ ਸੋਹਣਾ ਵੀ ਲੱਗਦਾ ਪਿਆ ਸੀ, ਨੱਚਦਾ ਵੀ ਬਹੁਤ ਸੋਹਣਾ ਪਿਆ ਸੀ, ਹੈਨਾ? ਕਿੰਨੀ ਸੋਹਣਾ ਦਾ ਬੋਲਦਾ ਬਹੁਤ ਸੋਹਣਾ ਪਿਆ ਸੀਗਾ। ਸਭ ਨੂੰ ਰਿਸਪੈਕਟ ਕਰਦਾ ਪਿਆ ਸੀ ਸਭ ਨੂੰ। ਮੰਮੀ ਕਹਿੰਦੇ ਸਾਰੇ ਮੁੰਡੇ ਗੱਭਰੂ ਜਵਾਨ ਸੀ, ਕੋਈ ਨੀ। ਪੰਜਾਬ ਬਹੁਤ ਸੋਹਣਾ। ਸ਼ਾਇਦ ਉਹਦਾ ਭਰਾ ਸੀਗਾ, ਤੋਸ਼ੀ ਦਾ, ਤੋਸ਼ੀ ਦਾ ਭਰਾ ਸੀਗਾ, ਹੈਨਾ? ਬਹੁਤ ਸੋਹਣਾ ਸੀਗਾ। ਨੰਬਰ ਦੇ ਕੇ ਗਿਆ, ਆਪਾਂ ਫੋਨ ਕਰਦੇ ਆਂ। ਪਤਾ ਨੀ ਨੰਬਰ ਕਿੱਥੇ ਰੱਖਿਆ ਏ ਉਹਦਾ, ਮੇਰੇ ਫੋਨ 'ਚ ਹੋਏਗਾ, ਸੇਵ ਕੀਤਾ ਹੋਏਗਾ ਮੇਰੇ। ਕਰਦੀ ਆਂ। ਹਾਏ, ਮੰਮੀ ਨਾ ਆ ਜੇ। ਪਹਿਲਾਂ ਦਰਵਾਜ਼ਾ ਬੰਦ ਕਰਕੇ ਆਨੀ ਆਂ, ਫੇਰ ਹੀ ਪੰਜਾਬ ਨੂੰ ਫੋਨ ਕਰਦੀ ਆਂ। ਕਹਿੰਦਾ ਸੀ ਜਾ ਕੇ ਮੈਨੂੰ ਫੋਨ ਕਰੀਂ। ਬੂਹਾ ਢੋ ਕੇ ਫੋਨ ਕਰਾਂਗੀ। ਹੈਲੋ, ਹਾਂਜੀ, ਮੈਂ ਸੰਦੀਪ ਬੋਲਦੀ ਆਂ। ਤੁਸੀਂ ਪੰਜਾਬ ਹੀ ਬੋਲਦੇ ਹੋ ਨਾ? ਹਾਂਜੀ, ਪੰਜਾਬ। ਹਾਂਜੀ, ਆਪਾਂ ਵਿਆਹ 'ਚ ਮਿਲੇ ਸੀ ਨਾ ਮਿਸ। ਹਾਂਜੀ, ਹਾਂਜੀ, ਤੁਸੀਂ ਮੈਨੂੰ ਆਪਣਾ ਨੰਬਰ ਦਿੱਤਾ ਸੀ, ਮੈਂ ਕਿਹਾ ਪੰਜਾਬ ਨੂੰ ਫੋਨ ਕਰਕੇ ਦੇਖਦੀ ਆਂ। ਹਾਂਜੀ।
ਕਿਹਨੂੰ ਫੋਨ ਕਰਨੀ ਏ?
ਹਾਂਜੀ ਮੰਮੀ, ਫੋਨ ਤੇ ਨਹੀਂ ਸੀ ਕਿਸੇ ਨੂੰ ਕਰਦੀ ਮੰਮੀ।
ਹੋਰ? ਮੈਨੂੰ ਆਵਾਜ਼ ਜਿਹੀ ਤੇ ਆਈ ਜਾਂਦੀ ਸੀ।
ਨਹੀਂ ਮੰਮੀ, ਮੈਂ ਫੋਨ ਥੋੜੀ ਕਰਦੀ ਪਈ ਸੀ।
ਹੋਰ? ਆਵਾਜ਼ ਹੀ ਆਈ ਜਾਂਦੀ ਸੀ।
ਨਹੀਂ ਮੰਮੀ ਜੀ, ਮੰਮੀ।
ਮੈਂ ਕਿਹਾ ਆਵਾਜ਼ ਤੇਰੀ ਸੁਣੀ ਆ।
ਮੰਮੀ, ਕੀ ਆਵਾਜ਼ ਸੁਣ ਲਈ ਏ ਤੁਸੀਂ? ਆਵਾਜ਼ ਲਾਈ ਆ, ਕੀ ਆਵਾਜ਼ ਸੁਣ ਲਈ ਏ? ਜਦੋਂ ਦੇ ਪਿੰਡੋਂ ਆਏ ਤੁਸੀਂ ਤੇ ਹੱਦ ਹੀ ਹੋਏ ਜੋ, ਕਦੀ ਆਹ ਕਰਦੀ ਨੀ, ਕਦੀ ਉਹ ਏ ਤੇ ਕਦੀ ਆਹ ਆ।
ਲੈ, ਫੋਨ ਕਿੱਥੇ ਈ?
ਫੋਨ ਮੰਮੀ ਮੇਰੇ ਕੋਲ ਪਿਆ ਆ।
ਤੇਰੇ ਕੋਲ ਪਿਆ ਤੇ
ਬੜਾ ਸੋਹਣਾ ਫੋਨ, ਬੜਾ ਸੋਹਣਾ ਫੋਨ ਏ। ਫੋਨ ਕਿੱਥੇ ਪਿਆ? ਆਹ ਦੇਖੋ ਫੋਨ, ਫੋਨ ਦੇਖ ਲਓ ਨਾ, ਫੋਨ ਦੇ ਵਿੱਚ ਉਹ ਆ, ਸਕਰੀਨ ਟੁੱਟੀ ਪਈ ਆ, ਰਬੜਾਂ ਪਾ ਕੇ ਫੋਨ ਚਲਾਨੀ ਆ। ਫੋਨ ਕਿੱਥੇ ਆ? ਫੋਨ ਆ ਮੇਰੇ ਕੋਲ ਆ।
ਤੇ ਲੈ ਦਾਂਗੇ ਤੈਨੂੰ ਫੋਨ।
ਹਾਂ, ਪੜ੍ਹਾਈ ਵੀ ਇਹਦੇ ਨਾਲ ਕੀਤੀ, ਟੁੱਟੇ ਫੋਨ ਨਾਲ ਹੀ ਸਾਰਾ ਕੁਛ ਕੀਤਾ।
نہ تے توں اودن دی نہ تے کم کرنی اے، نہ کوئی کم کرے، نہ آرام نال منجے تے چڑھ کے بیٹھی رہنی اے۔ توں کم نہیں کردی، نہ گرمی چ وی توں اندر۔
ممی، کتھے اندر؟ پکھا چلن تے ڈیا اے۔
تے دھپ چ وی توں کوٹھے تے چڑھ کے، اوتھے چڑھ کے گلاں کرنی اے۔ فیر وی میں کہنی آں کوئی گل نہیں، میں کہنی کی ایہدے پیو نوں دسنا، چل کوئی نہ، اتے وی چڑھ کے توں دھپ چ گلاں کرنی اے۔
ویکھیا تسیں مینوں گلاں کردیاں میں؟
تے میں سنیاں ای آ نا، تے تاں ای میں آئی آں۔ میں آکھاں خورے کیہدے نال کرن ڈئی آ۔
کسے نال نہیں کردی، میں تاں فون دیکھدی پئی۔
تے مینوں فون وکھا۔
میں نہیں دکھانا۔ جاؤ اپنا کم کر لو۔ فون ویکھدی آ، فون، فون، فون۔ فون نوں پہلاں میرے نوں صحیح کروا کے دیو مینوں، ایہہ وی میں کہنی آ۔
نہیں، کروا داں گے۔
ہاں۔
موٹے دماغ دی اے، کرواواں گے۔
مینوں نہیں پتا، میرا فون صحیح کرواؤ نا، اوہدی سکرین آ ٹٹی ساری سکرین آ۔
اچھا، جا کے تے کم کر، کوئی روٹی سبزی چیر، سبزی کٹ۔
میں نہیں بنانی۔
اوہ حلوہ بنایا تے حلوے نال ای پورا پے جائے گا۔
تسیں کھا لو بس، میں نہیں کھانا۔
توں جا کے اوہ کر، سابت مسراں دی دال دھر لے۔
مینوں نہیں پتا، تسیں بنا لو۔
چل میں آؤنی آں تے توں سابت مسراں دی دال دھر، میں اودھر 2 منٹ چ آئی ذرا۔
میں بنا لاں گی جدوں میرا دل کرے۔
دل کرے گا نہیں، توں بنا۔ ایہنے تاں پکھنڈ پھڑ لیا جدن دا ویاہ توں آئی اے۔
جاؤ۔ مینوں فون، فون کیہنوں کردی آ، فون کیہنوں کردی آ؟ ممی نوں تاں بس اک ای کم آ، گل کرن لگی گل ای نہیں کرنی۔
نی بوہا کھول، کی کرن ڈئی آ، ڈھو کے بیٹھی آ؟
ممی کچھ نہیں، بنانی آ دال، تہانوں دال دی پئی آ، بنائی دینی آ۔
کی کرن ڈئی آ؟
کچھ نہیں، دال دھرن چلی ساں۔
دھر کے آ دال۔
ہاں، چلی آں۔ بن گئی ایہناں دی دال۔ ممی وی دال دال کہندے سی۔ لے، ددھ وی ابال کے رکھ تا، دال نوں تڑکا لا کے رکھ تا۔ ایہہ پنجاب دا فون، پنجاب نوں ای فون کردی۔ ہیلو، ہیلو، ہاں جی، اوہ ممی آ گئی سی نا اندر۔ ہاں جی، ہاں جی، ٹھیک ہے جی۔ ہاں جی، ہاں جی۔ ہاں، بہت مزہ آیا سی۔ میں ممی نوں اگے کہہ رہی سی، ویاہ وچ بہت مزہ آیا سیگا۔ مینوں تاں کدے وی نہیں بھلنا ویاہ۔ ہاں جی، تسیں سی نا، تہاڈی یاد آندی رہنی اے مینوں۔ ہاں جی۔ آہو، ہاں جی، ہاں جی۔ ہن تاں چھوٹے منڈے دا ویاہ ہیگا تاں آپاں اودوں ای اکٹھے ہوواں گے۔ کی کہہ رہے ہو؟ اپنا ویاہ؟ لو، اپنا ویاہ کتے اج ای ہو جانا وا۔ گھر دے منن گے تاں ای آ۔
ٹھیک آ جی۔
ਨੀ ਕਿਹਦੇ ਨਾਲ ਗੱਲਾਂ ਕਰਨੀ ਏ? ਹੈਂ? ਕਿਹਦੇ ਨਾਲ ਗੱਲਾਂ ਕਰਨ ਡਈ ਏ?
ਮੰਮੀ, ਕਿਸੇ نال نہیں گل کردی، میں تے کلی بولن ڈئی آں۔
ਕੱਲੀ ਕਿਹਦੇ ਨਾਲ ਬੋਲਣ ਡਈ ਏ?
ਮੰਮੀ, ਫੋਨ ਦੇਖਦੀ ਪਈ ਸੀ، ਆਹ ਦੇਖੋ, ਫੋਨ ਦੇਖਦੀ ਪਈ ਆਂ, ਆਪਣਾ ਫੋਨ ਦੇਖਦੀ ਪਈ ਆਂ। ਤੁਸੀਂ ਦੇਖ ਲਓ, ਆਹ ਦੇਖੋ, ਫੋਨ ਦੇਖਦੀ ਪਈ ਆਂ ਮੈਂ।
ਮੈਨੂੰ ਤਾਂ ਆਵਾਜ਼ ਹੀ ਆਈ ਆ।
ਮੰਮੀ, ਤੁਹਾਨੂੰ ਸੁਪਨੇ ਆਣ ਲੱਗ ਗਏ ਲੱਗਦਾ। ਫੋਨ, ਫੋਨ ਹਰ ਵੇਲੇ ਜਦੋਂ ਆਉਂਦੀ।
ਜਦੋਂ ਦੀ ਤੂੰ ਆਈ ਏ ਵਿਆਹ ਤੋਂ, ਤੂੰ ਟਿਕੀ ਨਹੀਂ। ਨਾ ਤੇ ਤੂੰ ਕੰਮ ਕਰੇ, ਨਾ ਤੂੰ ਕਿਤੇ ਡੰਗਰ ਢੋਰ ਦਾ ਮਾੜਾ ਮੋਟਾ ਵੇਖੇ, ਨਾ ਤੂੰ ਕਿਤੇ ਕੁਝ, ਅੰਦਰ ਧੁੱਪੇ ਚੜ੍ਹੀ ਰਹਿੰਦੀ ਏ ਕੋਠੇ ਤੇ।
ਮੰਮੀ, ਮੇਰੇ ਕੋਲ ਨਹੀਂ ਡੰਗਰਾਂ ਦਾ ਹੁੰਦਾ, ਡੰਗਰਾਂ ਦਾ ਤੁਸੀਂ ਕਰ ਲਓ।
ਕੋਠੇ ਤੇ ਚੜ੍ਹੀ ਰਹਿੰਦੀ ਏ, ਅੰਦਰ ਦਾਲ ਭਾਜੀ ਨਹੀਂ ਧਰਦੀ, ਸਬਜ਼ੀ ਨਹੀਂ ਧਰਦੀ, ਅੰਦਰ ਗਰਮੀ 'ਚ ਮਰਦੀ ਰਹਿੰਦੀ ਆ।
ਮੰਮੀ, ਤੁਸੀਂ ਸੁਣ ਵੀ ਲਿਆ ਕਰੋ, ਬੋਲਣ ਲੱਗ ਗਏ ਹੋ। ਦਾਲ ਨੂੰ ਤੜਕਾ ਲਾ ਕੇ ਰੱਖਤਾ, ਦੁੱਧ ਉਬਾਲ ਕੇ ਰੱਖਤਾ। ਚੌਲ ਬਣਾਉਣੇ ਕਿ ਰੋਟੀਆਂ ਬਣਾਉਣੀਆਂ ਨੇ ਨਾਲ, ਕਿ ਫੁਲਕੇ ਬਣਾਵਾਂ ਕਿ ਦਾਲ ਚਾਵਲ, ਚੌਲ ਬਣਾਉਣੇ ਨੇ, ਤੁਸੀਂ ਇਹ ਦੱਸੋ।
ਨਹੀਂ, ਮੈਂ ਉਹ ਬਣਵਾ ਲਾਂਗੇ, ਉਹ ਵੀ ਬਣਾ ਲਾਂਗੇ, ਪਰ ਤੂੰ ਮੇਰੀ ਗੱਲ ਕਿਹਦੇ ਨਾਲ ਕਰਨੀ ਏ?
ਮੰਮੀ, ਕਿਸੇ ਨਾਲ ਨਹੀਂ ਗੱਲ ਕਰਦੀ, ਫੋਨ ਦੇਖਦੀ ਪਈ ਸੀ।
ਅੱਛਾ, ਸਹੇਲੀ ਸਹੂਲੀ ਕੋਈ ਹੋਣੀ ਆ।
ਮੇਰੀ ਸਹੇਲੀ ਕੋਈ ਨਹੀਂ, ਮੈਂ ਫੋਨ ਦੇਖਦੀ ਪਈ ਸਾਂ।
ਨਹੀਂ, ਉੱਥੇ ਸਹੇਲੀਆਂ ਬਣਾ ਕੇ ਨਹੀਂ ਆਈ ਤੂੰ? ਸਹੇਲੀ ਸਹੂਲੀ ਹੋਣੀ ਆ, ਸਹੇਲੀ ਨਾਲ ਗੱਲ ਕਰਨੀ ਏ।
ਮੈਂ ਤੇ ਵਾਧੂ ਸਹੇਲੀਆਂ ਬਣ ਗਈਆਂ ਸੀ ਨਾ ਮੈਂ।
ਚਲੋ ਠੀਕ ਐ ਫਿਰ, ਕੋਈ ਨਾ, ਕਰ ਲੈ।
ਹਾਂ। ਮੰਮੀ, ਮੈਂ ਬੋਲਦੇ ਰਹਿੰਦੇ ਆ, ਮੈਂ 1 ਮਿੰਟ ਆਈ ਮੰਮੀ ਨੂੰ ਕਹਿ ਕੇ।
ਤੂੰ ਕਹਤਾ ਇਹਨੂੰ ਤੇ ਸੱਪ ਹੀ ਸੁੰਘ ਗਿਆ, ਕੰਮ ਤੇ ਕਰਨਾ ਚਾਹੁੰਦੀ ਨਹੀਂ। ਡੈਣ ਨਾ ਹੋਵੇ ਸੀ। ਪਤਾ ਨਹੀਂ ਇਹਨੂੰ ਕੀ ਬਿਮਾਰੀ ਪੈ ਗਈ ਐ, ਵਿਆਹ ਵੇਖ ਆਈ ਐ ਕਿ ਕੀ ਹੋ ਗਿਆ ਐ। ਇਹ ਨਹੀਂ, ਫੋਨ ਦੀ ਆਵਾਜ਼ ਆਉਣ ਡਈ ਐ, ਆਵਾਜ਼ ਨਹੀਂ ਆਉਂਦੀ, ਸਾਇਲੈਂਟ ਤੇ ਲਾਤਾ ਐ, ਆਵਾਜ਼ ਹੀ ਕੋਈ ਨਹੀਂ ਗੀ। ਆਹ ਕੌਣ ਆ? ਕੁੜੀ ਦਾ ਤਾਂ ਨਾਂ ਤੇ ਪਿੱਛੇ ਸਿੰਘ ਲੱਗਦਾ ਆ, ਇਹ ਤੇ ਪੰਜਾਬ ਸਿੰਘ ਬਣਦਾ ਆ। ਇਹ ਪੰਜਾਬ ਦਾ ਫੋਨ, ਕੌਣ ਆ ਪੰਜਾਬ?
ਮੰਮੀ, ਆਹ ਕੀ ਕਰਦੇ ਰਹਿੰਦੇ ਤੁਸੀਂ? ਮੇਰਾ ਫੋਨ ਕਿਉਂ ਫੜਿਆ ਹੋਇਆ ਆ?
ਨੀ ਪਾਗਲੇ ਸ਼ੁਦੈਣੇ, ਇੱਥੇ ਰੱਖ ਦੀ
ਮੇਰਾ ਫੋਨ ਨਾ ਫੜਿਆ ਕਰੋ, ਮੈਂ ਪਹਿਲਾਂ ਕਹਿ ਦਾਂ, ਮੇਰਾ ਫੋਨ ਨੂੰ ਤੁਸੀਂ ਫੜਿਆ ਨਾ ਕਰੋ। ਅੱਜ ਮੇਰਾ ਫੋਨ ਫੜ ਲਿਆ, ਅੱਗੇ ਤੇ ਮੰਮੀ ਮੇਰਾ ਫੋਨ ਨਾ ਫੜਿਆ ਕਰੋ। ਹਾਂ, ਬਸ।
ਮੈਨੂੰ ਫੋਨ ਦੇ।
ਮੇਰਾ ਫੋਨ ਨਾ ਫੜੋ, ਤੇ ਮੈਂ ਆਪਣਾ ਫੋਨ ਨਹੀਂ ਦੇਣਾ। ਤੁਸੀਂ ਮੰਮੀ, ਤੁਸੀਂ
ਨਹੀਂ, ਉਹ ਕੁੜੀ ਦਾ ਨਾਂ ਤਾਂ ਕੌਰ ਲੱਗੂਗਾ।
ਹਾਂ।
ਤੇ ਪੰਜਾਬ ਸਿੰਘ ਕੌਣ ਐ? ਸਿੰਘ ਆ ਪਿੱਛੇ।
ਮੰਮੀ, ਕੋਈ ਨਹੀਂ ਹੈ ਪੰਜਾਬ ਸਿੰਘ, ਕੋਈ ਨਹੀਂ, ਤੁਸੀਂ ਐਵੇਂ ਨਾ ਬੋਲਿਆ ਕਰੋ। ਪੰਜਾਬ ਸਿੰਘ।
ਚੱਲ ਕੋਈ ਨਾ, ਸਭ ਕੁਝ ਅੱਗੇ ਹੀ ਆਊ।
ਕੋਈ ਨਹੀਂ ਗਾ ਮੰਮੀ।
ਤੇਰੀਆਂ ਜੁੰਡੀਆਂ ਪੁੱਟੀਆਂ ਜਾਣਗੀਆਂ। ਉਹ ਸਿੰਘ ਕੌਣ, ਮੁੰਡਾ ਹੈ ਕਿਹੜਾ ਉਹ?
ਕੋਈ ਮੁੰਡਾ ਨਹੀਂ ਗਾ। ਤੁਸੀਂ ਆਪਣੀ ਚਾਹ ਬਣਾ।
ਪੰਜਾਬ ਸਿੰਘ ਹੈ ਕੌਣ ਆ? ਕਿੱਥੋਂ ਦਾ, ਕੌਣ ਆ ਉਹ?
ਮੈਂ ਨਹੀਂ ਪਾ ਕੇ ਲਿਆਣੀ।
ਦੋ ਗਲਾਸੀਆਂ ਚ ਲੈ ਆ ਪਾ ਕੇ।
ਚਾਹ ਪਾ ਕੇ ਲਿਆ।
ਮੈਂ ਜਰਾ ਅੰਦਰ ਚੱਲੀ ਆਂ, ਦੋ ਗਲਾਸੀਆਂ।
ਤੁਸੀਂ ਕਿਉਂ ਦੂਜੇ ਦਾ ਫੋਨ ਚੁੱਕਣ ਲੱਗ ਜਾਂਦੇ ਜੋ? ਹਾਂ, ਹੁਣ ਚਾਹ ਪਾ ਕੇ ਲਿਆ। ਹੁਣ ਅਜੇ ਚਾਹ ਪੀਤੀ ਸੀ ਥੋੜ੍ਹੀ ਦੇਰ ਪਹਿਲਾਂ।
ਚਪੇੜਾਂ ਨਾ ਖਾ ਲਈਂ।
ਮੰਮੀ ਨੂੰ ਤਾਂ
ਦੂਜੇ ਦਾ ਫੋਨ ਤੇਰਾ ਖਰੀਦ ਕੇ ਦਿੱਤਾ ਤੈਨੂੰ ਕਿਸੇ ਨੇ।
ਖਰੀਦ ਲਾਂਗੇ ਮੰਮੀ, ਜਾਓ।
ਤੇਰੀਆਂ ਜਿਹੜੀਆਂ ਚਾਲਾਂ ਪੁੱਠੀਆਂ ਮੈਨੂੰ ਦਿਸਣ ਡੀਆਂ ਨੇ।
ਜਾਓ ਮੰਮੀ, ਤੁਸੀਂ ਜਾਓ, ਅੰਦਰ ਚਲੇ ਜਾਓ, ਕਿਉਂ ਮੇਰੇ ਸਿਰ ਖਾ ਗਏ ਜੋ?
اندر چلنی آ، چاہ بنا لے کے لے آ۔
بناواں چاہ۔ ہائے، ممی نے تے اتے نام دیکھ لیا پنجاب دا۔ ایہناں نے وی ہنے فون کرنا سیگا، تھوڑی دیر بعد چ کر لیندے۔ فون تے فون، فون ਤੇ ਫੋਨ۔ میں اوہناں نوں کہنا۔ ہیلو، ہیلو، تہانوں پتا نہیں لگدا ہیگا؟ ممی نے اج فون چک لیا سیگا۔ ہاں جی، ممی کہہ رہے سی پنجاب کون آ؟ میں ممی نوں کہیا کوئی وی نہیں ہے۔ ہاں جی، ہاں جی، کی کہواں؟ اچھا، ٹھیک ہے، کہہ داں گی۔ کی کہواں ممی نوں؟ اچھا، اچھا، ممی نوں کہواں جیہڑا اوتھے دیکھیا سیگا۔ چلو ٹھیک ہے۔ ممی نے مینوں پھڑ لیا نا، ممی نے میری گت پھڑ چھڈنی جو۔ ہاں جی، ٹھیک ہے جی۔ اچھا، چلو ٹھیک ہے۔ جدوں میں کال کراں گی نا، اودوں کریو، تسیں نہ کال کریو، ممی دیکھ لیندے نیں فیر۔ ہاں جی، اوکے، بائے۔ ہاں جی، ٹھیک ہے جی۔ تہاڈا نام؟ ہیلو، ہاں جی۔ اوہ نا، تسیں شاماں نوں نا، ممی نہیں گھرے ہوئے گی نا، تسیں مینوں ویڈیو کال کرو گے؟ ضرور کریو ویڈیو کال، ٹھیک آ؟ کنے کو وجے کرو گے؟ ہاں جی، ویڈیو کال تے میرے نال گل کرو گے؟ ٹھیک ہے، تسیں توں پہلے کرنی چاہندے ہو؟ چلو ٹھیک ہے، بائے۔ کریو پکا۔ ہاں، بائے۔ ویڈیو کال تے گل کرے۔ ہائے، کہندا میں ویڈیو کال تے تیرے نال گل کراں گا۔ چلو ٹھیک آ۔